ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਐਨੀਮਲ ਲੈ ਕੇ ਆਏ ਆ, ਜਿਹਦੇ ਚੋਂ ਇੱਕ ਸੂਇਆ ਸਵਾਇਆ ਨਾਗ ਹੋਊਗਾ ਜੀ, ਦੋ ਗੱਬਣ ਹੋਣਗੇ ਤੇ ਇੱਕ ਬਾਈ ਕੋਲ ਚੰਗਾ ਬਰੀਡਰ ਵੀ ਹੈਗਾ ਮਾਲੀ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਅਸੀਂ ਨਾਮ ਮਨਦੀਪ ਕੁਮਾਰ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਉਨਾਸੀ ਅੱਠ ਸਤਾਹਠ ਸਤਾਰਾਂ ਚਾਰ ਸਤਵੰਜਾ।
ਠੀਕ ਆ ਬਾਈ, ਇੱਕ ਨੰਬਰ ਝੋਟੀ ਤੋਂ ਸ਼ੁਰੂ ਕਰ। ਸੂਆ ਕਿੰਨਵਾਂ ਵੀਰੇ?
ਇਹ ਵੀਰੇ ਪਹਿਲਾ ਸੂਆ ਵਾ,
ਸੂਆ ਪਹਿਲਾ, ਦੰਦੋ ਜੀ?
ਦੰਦੋਂ ਚੌਗੀ ਹੈ ਵੀਰੇ।
ਚਾਰ ਦੰਦ ਆ ਜੀ। ਕਦੋਂ ਸੂਈ ਹੈ ਜੀ ਇਹ?
ਹਾਂਜੀ, ਇਹ ਅੱਜ ਸਵੇਰੇ ਪੰਜ ਵਜੇ ਸੂਈ ਹੈ ਵੀਰੇ।
ਜੇਰ ਡਨ ਆ ਜੀ?
ਜੇਰ ਉਹ ਪਈ ਹੋਈ ਵੀਰੇ।
ਚੈੱਕ ਕਰ ਸਕਦੇ ਹੋ, ਜੇਰ ਪ੍ਰੋਪਰ ਡਨ ਆ। ਬੱਚਾ ਕੀ ਦਿੱਤਾ ਵੀਰੇ?
ਕੱਟੀ ਹੈ ਵੀਰੇ ਮਗਰ।
ਕੱਟੀ ਦਾ ਕੋਈ ਸੀਮਨ ਰਿਕਾਰਡ ਜੀ?
ਯਾਰ ਕੱਟੀ ਦਾ ਨਹੀਂ ਪਤਾ ਨਹੀਂ ਇਹਨਾਂ ਫਾਰਮ ਨਹੀਂ।
ਪਤਾ ਨਹੀਂ। ਠੀਕ ਆ ਬਾਈ, ਕਿੰਨਾ ਕੁ ਬੋਲਾ ਕੱਢ ਲਿਆ ਜੀ?
ਬੋਲਾ ਇਹਦੇ ਥੱਲੇ ਸਵੇਰੇ ਜੇਰ ਪਵਾਉਣ ਵਾਸਤੇ ਤਿੰਨ ਚਾਰ ਕਿਲੋ ਬੋਲਾ ਕੱਢਿਆ ਇਹਨੇ, ਇਹਨੂੰ ਜ਼ਿਆਦਾ ਉਹ ਚ ਬੱਚਾ
ਇਹਨੂੰ ਹੀ ਪਿਆ ਤਾਂ ਠੀਕ, ਉਹ ਬੱਚਾ ਪੀ ਗਿਆ ਉਹ। ਕਿੰਨਾ ਬਾਜੂ ਵੀਰੇ ਦੁੱਧ?
ਉਹਦੇ ਯਾਰ ਇਹ ਜੀ ਝੋਟੀ ਨੂੰ ਤੇਰਾਂ ਚੌਦਾਂ ਕਿਲੋ ਦੁੱਧ ਦੇਣਾ ਚਾਹੀਦਾ ਯਾਰ।
ਬਾਲਾ ਨਹੀਂ। ਤਿਆਰੀ ਬਹੁਤ ਸੋਹਣੀ, ਆਪਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ।
ਹਾਂ ਹਾਂ,
ਥਣਾ ਦੀ ਡੰਨ, ਕੋਈ ਪੂਰ ਛਿੱਟਾ ਨਹੀਂ ਤੇ ਬਾਈ ਠੰਡੀ
ਮੈਂ ਕਹਿੰਦਾ ਇੱਕ ਨੰਬਰ ਹੈ ਯਾਰ ਮੈਂ ਕਹਿੰਦਾ ਜਮੀ ਨਹੀਂ ਹੈਗਾ, ਮੈਂ ਕਹਿੰਦਾ ਅੰਤ ਹੀ ਕੋਈ ਨਹੀਂ ਯਾਰ।
ਤੋਰ ਕੇ ਦਿਖਾ ਦੇ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ ਜੀ। ਆ ਕੇ ਜੇ ਕਿਸੇ ਸੱਜਣ ਨੇ ਚੈੱਕ ਕਰਨੇ ਹੁਣ ਚੈੱਕ ਕਰ ਸਕਦੇ ਆ ਜੀ ਬਾਈ ਦੇ ਦੱਸਣ ਮੁਤਾਬਕ ਜੀ। ਬਾਕੀ ਜੇਰ ਪ੍ਰੋਪਰ ਡਨ ਤੇ ਹਵਾਨਾ ਕਰਮ ਵਾਲੀ ਐਚ ਐਫ ਗਾਈਆਂ ਵਰਗਾ ਤਰੀ ਕਰੀ ਫਿਰਦੀ ਹੈ। ਜੇਰ ਚੈੱਕ ਕਰ ਸਕਦੇ ਹੋ ਤੋਰ ਦੀ ਵੀਰੇ, ਜਦੋਂ ਤੁਰੂਗੀ ਝੋਟੀ ਹਵਾਨਾ ਤੁਹਾਨੂੰ ਉਦੋਂ ਦਿਖਾਊਗੀ ਜੀ। ਐਨ ਪੱਟਾਂ 'ਚ ਫਸਿਆ ਪਿਆ ਤੇ ਬਾਈ ਨੇ ਤੇਰਾਂ ਚੌਦਾਂ ਕਿਲੋ ਕਿਹਾ, ਤੇ ਜਦੋਂ ਕੋਈ ਸੱਜਣ ਹਵਾਨੇ ਨੂੰ ਆ ਕੇ ਵੇਖੂਗਾ ਤੇ ਤੇਰਾਂ ਚੌਦਾਂ ਕਿਲੋ ਕੋਈ ਬਾਲਾ ਵੀ ਨਹੀਂ। ਬਾਕੀ ਬੱਚਾ ਹੀ ਆ ਵੀਰੇ, ਹਜੇ ਹਾਈਟ ਕਰੂਗਾ, ਕਿਉਂਕਿ ਜਿੰਨਾ ਟਾਈਮ ਜਵਾਨ ਨਹੀਂ ਹੁੰਦਾ ਉਹਨਾਂ ਟਾਈਮ ਕੱਦ ਵੀ ਕਰੀ ਜਾਣਾ ਤੇ ਵਜਨ ਵੀ ਵਧਾਈ ਜਾਣਾ। ਮੋੜ ਲਈ ਵੀਰੇ, ਮੋੜ ਕੇ ਰੋਕ ਲਈ। ਆਪਾਂ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਬਾ। ਹੌਲੀ ਹੌਲੀ ਲੈ ਚੱਲ, ਕੋਈ ਗੱਲ ਨਹੀਂ, ਬੱਚੇ ਦਾ ਕਰਦਾ ਹੀ ਹੁੰਦਾ ਜੀ ਪਸ਼ੂ ਤਾਜ਼ਾ ਸੂਇਆ। ਤੇ ਹਵਾਨਾ ਕਰਮ ਵਾਲੀ ਦਾ ਹੁਣ ਚੈੱਕ ਕਰੋ ਜੀ। ਐਨ ਤੇਰਾਂ ਚੌਦਾਂ ਕਿਲੋ ਦੀ ਉਮੀਦ ਤੇ ਬਾਈ ਕਹਿੰਦਾ ਦੇਣੀ ਆ, ਤੇ ਜੇ ਕਿਸੇ ਸੇਵਾ ਵਾਲੇ ਘਰੇ ਜਾ ਵੜੀ ਦੁੱਧ ਜਿੰਨਾ ਮਰਜ਼ੀ ਚੋ ਲਿਓ ਜੀ। ਬਾਕੀ ਜਿਹੜੀ ਹਾਈਟ ਦਾ ਅੰਦਾਜ਼ਾ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਬਾਈ ਦਾ ਕੱਦ ਲਗਭਗ ਪੰਜ ਦਸ ਕੁ ਹੋਊਗਾ ਜੀ, ਤੁਸੀਂ ਅੰਦਾਜ਼ਾ ਆਪ ਲਾ ਲਿਓ। ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ ਥਣ, ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਬਾ ਕੋਈ ਗੱਲ ਨਹੀਂ ਵੀਰੇ, ਚਾਰ ਹੀ ਥਣ ਆ, ਪੋਟ ਨਹੀਂ, ਸ਼ਾਂਖ ਨਹੀਂ ਜੀ। ਡਿਮਾਂਡ ਵੀਰੇ ਇਹਦੀ?
ਡਿਮਾਂਡ ਵੀਰੇ ਇਹਦਾ ਪਚਾਨਵੇਂ ਹਜ਼ਾਰ ਰੁਪਈਆ, ਮਾਣ ਤਾਣ ਹੋ ਜੂਗਾ, ਮਾੜਾ ਮੋਟਾ ਹੀ ਹੋ ਜੂਗਾ, ਬਾਹਲਾ ਨਹੀਂ।
ਹੋ ਜੂ ਮਾਨ ਤਾਨ ਜੀ? ਜਮਾ ਜਮਾ ਜਾਇਜ਼ ਡਿਮਾਂਡ ਆ ਜੀ। ਬਾਈ ਕਹਿੰਦਾ ਲੈਣ ਦੇਣੀ ਆ ਪਚਾਨਵੇਂ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ, ਕੋਈ ਬਾਹਲਾ ਸੌਦੇਬਾਜ਼ੀ 'ਚ ਨਾ ਪਵੇ। ਚਲੋ ਆਏ ਗਏ ਦਾ ਖੁਸ਼ੀ ਨਾਮੇ ਮਾਣ ਤਾਣ ਹੋ ਜਾਊਗਾ ਜੀ। ਦੋ ਨੰਬਰ ਵੀਰੇ ਗੱਬਣ, ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਵੀਰੇ, ਦੰਦੋਂ ਇਹ ਵੀ ਚੌਕੀ ਹੋਈ ਹੈ ਵੀਰੇ।
ਦੰਦੋ ਜੀ ਹੈ। ਠੀਕ ਆ ਬਾਈ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈ ਜੂਗੀ ਯਾਰ ਵੀਰੇ ਅੱਠ ਤੋਂ ਦਸ ਦਿਨ।
ਅੱਠ ਤੋਂ ਦਸ ਦਿਨ ਲੈ ਜੂਗੀ ਜੀ।
ਹਾਂਜੀ,
ਠੀਕ ਆ ਬਾਈ, ਅੱਠ ਤੋਂ ਦਸ ਦਿਨ। ਕਿੰਨਾ ਕੁ ਪਾਜੂ ਵੀਰੇ ਦੁੱਧ?
ਉਹ ਤੈਨੂੰ ਦੇਣਾ ਚਾਹੀਦਾ ਯਾਰ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੀ ਪਹਿਲਾਂ।
ਠੀਕ ਆ ਬਾਈ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਡੇਟ ਮੁਤਾਬਕ ਹਜੇ ਹਫਤਾ ਪਿਆ ਜੀ। ਹਫਤੇ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰੂਗੀ ਜੀ। ਬਾਕੀ ਵਜਨ ਵਜੂਦ ਦੀ ਇਹ ਵੀ ਚੰਗੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਇਹਨੂੰ ਬਾਰਾਂ ਤੇਰਾਂ ਕਿਲੋ ਦੇਣਾ ਚਾਹੀਦਾ ਵੀਰੇ ਯਾਰ, ਇਹਨੇ ਉਹ ਝੋਟੀ ਨਾਲੋਂ ਵੀ ਜ਼ਿਆਦਾ ਨਿਖਰਨਾ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਬਾਕੀ ਸਮਾਂ ਲੈਂਦੀ ਆ ਨਾ ਜੀ, ਕੱਚੀ ਆ, ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ ਜੀ।
ਹਾਂ, ਸਮਾਂ ਨਹੀਂ।
ਜਿੱਦੇ ਕਰਮ ਵਾਲੀ ਤਿਆਰ ਹੋਊਗੀ ਤੇ ਉਹਦੇ ਡਿਮਾਂਡ ਹੋਰ ਹੋਊਗੀ। ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਸਮਾਂ ਹਜੇ ਲੈਂਦੀ ਆ ਜੀ। ਇਹਦੀ ਡਿਮਾਂਡ ਫਿਰ ਅੱਜ ਕੱਚੀ ਕੱਚੀ ਦੀ
ਇਹਦੀ ਵੀ ਵੀਰੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ, ਫਿਰ ਮਾਣ ਤਾਣ ਹੋ ਜੂ ਵੀਰੇ।
ਜੇ ਕੋਈ ਜੋੜਾ ਲੈ ਜੂ ਬਾਈ? ਠੀਕ ਆ, ਜੇ ਕੋਈ ਜੋੜਾ ਲੈ ਜੂਗਾ ਤੇ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਇੱਕ ਤੇ ਦੋ ਨੰਬਰ ਦਾ ਪਚਾਨਵੇਂ ਪਚਾਨਵੇਂ ਹਜ਼ਾਰ ਰੁਪਈਆ। ਆ ਗਈ ਵੀਰੇ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਵੀ ਵੀਰੇ ਪਹਿਲਾਂ ਹੀ ਹੈ, ਦੰਦੋਂ ਜਵਾਨ ਹੈ।
ਦੰਦੋ ਜੀ? ਜਵਾਨ ਆ। ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਸਮਾਂ ਇਹਦੇ ਵੀ ਵੀਰੇ ਛੇ ਸੱਤ ਦਿਨ ਪਏ, ਹਫ਼ਤੇ ਹੀ ਮੰਨ ਕੇ ਚੱਲੋ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਦੇ ਦੂਗੀ ਇਹ ਵੀਰੇ ਗਿਆਰਾਂ ਬਾਰਾਂ ਕਿਲੋ ਇਹ ਵੀ ਦੇ ਦੂਗੀ।
ਠੰਡੀ ਸੀਲ ਆ ਜੀ?
ਮੈਂ ਕਹਿੰਦਾ ਕੋਈ ਅੰਤ ਨਹੀਂ ਹੈ ਠੰਡੀ ਸੀ।
ਤੋਰ ਕੇ ਦਿਖਾ ਦੇ ਬਾਈ। ਸੂਆ ਇਹ ਵੀ ਪਹਿਲਾ ਜੀ, ਇਹ ਦੰਦੋ ਬਾਈ ਦੱਸਦਾ ਕਿ ਜਵਾਨ ਆ ਜੀ। ਸਮਾਂ ਜਿਹੜਾ ਹੁੰਦਾ ਜੀ, ਜਿਵੇਂ ਮਾਲਕ ਦੱਸ ਦਿੰਦੇ ਆ ਜੀ, ਦੋ ਚਾਰ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਹੁੰਦਾ ਜੀ। ਬਾਕੀ ਜੇ ਪਸ਼ੂ ਜੀ ਲਾ ਜੇ ਤਾਂ ਬਾਈ ਚਾਰ ਦਿਨ ਕੱਢ ਵੀ ਜਾਂਦਾ, ਉੱਪਰ ਵੀ ਲੈ ਜਾਂਦਾ। ਦੁੱਧ ਬਾਈ ਦੱਸਦਾ ਕਿ ਬਾਰਾਂ ਤੋਂ ਤੇਰਾਂ ਕਿਲੋ ਪਾ ਜੂਗੀ ਜੀ। ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਆ, ਗੈਪ ਤੇ ਲੱਗੀ ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਹੈ ਜੀ, ਹਫ਼ਤੇ ਤੀਕਰ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਬਾਕੀ ਇਹਦਾ ਕੱਦ ਕਾਠ ਚੰਗਾ, ਵਜਨ ਵੀ ਚੰਗਾ ਜੀ। ਕੱਲੀ ਕੱਚੀ ਕੱਚੀ ਆ ਜੀ, ਚਲੋ ਫਾਇਦਾ ਹੀ ਹੋਣਾ ਵੀਰੇ, ਅੱਜ ਭਾਅ 'ਚ ਮਿਲ ਜੂ। ਜਿਹਦੇ ਤਿਆਰ ਹੋ ਗਈ ਤੇ ਉਹਦੇ ਭਾਅ ਕੋਈ ਹੋਰ ਹੋਊ। ਜੇ ਕੋਈ ਵੇਚਣ ਵਾਲਾ ਸੱਜਣ ਲੈ ਜੇ ਤਾਂ ਉਹਨੇ ਚਾਰ ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਉਹਨੂੰ ਚਾਰ ਪੈਸੇ ਦੇ ਜੂਗੀ। ਇਹਦੀ ਡਿਮਾਂਡ ਵੀਰੇ?
ਇਹਦਾ ਵੀਰੇ ਪਚਾਸੀ ਹਜ਼ਾਰ ਰੁਪਈਆ।
ਠੀਕ ਆ ਜੀ, ਇਹਦਾ ਬਾਈ ਕਹਿੰਦਾ ਪਚਾਸੀ ਹਜ਼ਾਰ ਰੁਪਈਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ। ਇੱਕ ਬਾਈ ਕੋਲ ਮਾਲੀ ਆ ਜੀ ਬਹੁਤ ਚੰਗਾ, ਇਹਦੀ ਵੀ ਡਿਟੇਲ ਲੈ ਦਿੰਨੇ, ਕਿਉਂਕਿ ਜਿਹਨੇ ਵੀਰ ਨੇ ਬਰੀਡ ਤੇ ਕੰਮ ਕਰਨਾ ਉਹਨਾਂ ਨੂੰ ਚੰਗਾ ਮਾਲੀ ਚਾਹੀਦਾ ਹੁੰਦਾ ਜੀ। ਸ਼ੌਂਕ ਨਾਲ ਗਾਂ ਮਾਲਕਾਂ ਦਾ ਪਹਿਲਾਂ ਵਾਲਿਆਂ ਦਾ ਰੱਖਿਆ ਸੀ ਤੇ ਗਾਂ ਵਾਲਾ ਵੀ ਸ਼ੌਂਕ ਵਾਲਾ ਵੀਰ ਕੋਈ ਲੈ ਜੇ ਤਾਂ ਚਲੋ ਬਰੀਡਰ ਬਣ ਜੂ ਟੌਪ ਦਾ ਜੀ। ਉਮਰ ਕਿੰਨੀ ਕੁ ਬਾਈ ਇਹਦੀ?
ਇਹ ਵੀਰੇ ਯਾਰ ਘੱਟੋ ਘੱਟ ਡੇਢ ਸਾਲ ਦਾ ਹੋ ਗਿਆ।
ਹਾਂ, ਦੰਦੋ ਜੀ?
ਦੋਂਦਾ, ਦੋ ਦਾ ਬੱਚਾ ਹੀ ਹੈ।
ਦੋ ਦੰਦ, ਬੱਚਾ ਹੀ ਹੈ, ਕ੍ਰੋਸ ਕਰਦਾ ਜੀ।
ਮੈਂ ਕਹਿੰਦਾ ਪੂਰੀ।
ਠੀਕ ਆ ਜੀ। ਤੇ ਬਾਈ ਸੀਮਨ ਕਿਹੜੇ ਦਾ ਜੀ ਇਹ?
ਇਹ ਯਾਰ ਵੀਰੇ ਹਰਿਆਣੇ ਦਾ ਕੱਟਾ, ਮੋਹਰਾ ਨਸਲ ਦਾ ਕੱਟਾ ਹੈ।
ਠੀਕ, ਹਰਿਆਣੇ ਦੀ।
ਹਾਂ, ਮੈਂ ਲਿਆਂਦੀ ਸੀ ਉਦੋਂ ਆਪਾਂ, ਇਹ ਕੱਟਾ ਘਰੇ ਰੱਖ ਲਿਆ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦੀ ਬਾਈ।
ਇਹਦੀ ਮਾਂ ਥੱਲੇ ਵੀਹ ਬਾਈ ਕਿਲੋ ਦੁੱਧ ਤਿਆਰ ਸੀ।
ਠੀਕ ਹੈ ਜੀ।
ਕੱਦ ਕਾਠ ਵੱਡਾ ਆ ਜਾਂਦਾ ਜੀ, ਕੁੰਡਾ ਸਿੰਗ ਆ, ਬਾਕੀ ਬੱਚਾ ਹੀ ਆ ਜੀ, ਦੋ ਦੰਦ ਬਾਈ ਦੱਸਦਾ ਜੀ ਹਜੇ। ਕ੍ਰੋਸ ਬਾਈ ਦੱਸਦਾ ਕਿ ਕਰਦਾ ਜੀ, ਹਰਿਆਣੇ ਚੋਂ ਮੱਝ ਲੈ ਕੇ ਆਂਦੀ ਸੀ, ਉਹਦੇ ਮਗਰ ਬੱਚਾ ਆਇਆ ਸੀਗਾ ਜੀ ਇਹ। ਕੱਦ ਕਾਠ ਪੂਰਾ ਚੰਗਾ, ਵਜਨ ਵਜੂਦ ਪੂਰਾ ਚੰਗਾ, ਕ੍ਰੋਸ ਕਰਦਾ। ਜਿਹਨੇ ਬਰੀਡ ਤੇ ਕੰਮ ਕਰਨਾ ਹੋਵੇ ਉਹਨਾਂ ਵਾਸਤੇ ਤੋਹਫਾ। ਬਾਕੀ ਮਦਰ ਮਿਲਕ ਰਿਕਾਰਡ ਵੀ ਇਹਦਾ ਵੀਰੇ ਪੂਰਾ ਚੰਗਾ।
ਕੱਦ ਕਾਠ ਦੇਖ ਝੋਟੇ ਦਾ, ਬੇਲ ਬੇਲ ਦੇਖ ਇੰਨੀ ਲੰਮੀ।
ਬਾਕੀ ਜਿਹੜੀਆਂ ਬਰੀਕੀਆਂ ਹੁੰਦੀਆਂ ਮਾਲੀ 'ਚ ਜੀ, ਉਹ ਤੁਸੀਂ ਆਪ ਹੀ ਨੋਟ ਕਰ ਲੈਣੀਆਂ, ਕਿਉਂਕਿ ਬਰੀਕੀਆਂ ਬਹੁਤ ਜ਼ਿਆਦਾ ਨੇ ਜ਼ਿਆਦੇ ਨੇ ਜੀ। ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਵੀਰੇ ਜ਼ਿਆਦਾ ਹੋਊਗੀ ਜੀ। ਬਾਕੀ ਪਤਲੀ ਚਮੜੀ ਦਾ ਜੀ। ਡਿਮਾਂਡ ਵੀਰੇ ਦੀ?
ਇਹਦਾ ਵੀਰੇ ਪਚਾਸੀ ਹਜ਼ਾਰ ਰੁਪਏ।
ਠੀਕ ਆ ਜੀ, ਇਹਦਾ ਪਚਾਸੀ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।